ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਡੇ ਰੂਬਰੂ ਹੋਏ ਆ ਇੱਕ ਨਵਾਂ ਟੌਪਿਕ, ਨਵੀਂ ਚਰਚਾ ਦੇ ਨਾਲ। ਮੈਂ ਤੁਹਾਡਾ ਆਪਣਾ ਇੰਜੀਨੀਅਰ JP Singh, channel JP BOLDA ਤੋਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ YouTube ਜਿੱਥੇ ਇੱਕ ਮਾਧਿਅਮ ਆ ਬੜੀ ਚੀਜ਼ਾਂ ਖੋਜ ਕਰਨ ਦਾ, ਜਿਹਦੇ ਬਹੁਤ ਜ਼ਿਆਦਾ ਫਾਇਦੇ ਵੀ ਆ, ਹਰ ਚੀਜ਼ ਦਾ ਪਤਾ ਲੱਗਦਾ, ਉੱਥੇ ਇਹਦਾ ਕੁਝ ਕੂੜ ਪ੍ਰਚਾਰ ਵੀ ਹੋ ਰਿਹਾ। ਕੂੜ ਪ੍ਰਚਾਰ ਜ਼ਿਆਦਾ ਹੋ ਰਿਹਾ, ਆਪਣੇ ਵਿਊ ਲੈਣ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਵੀ ਹੋ ਰਿਹਾ। ਤੁਸੀਂ ਦੇਖਿਆ ਹੋਣਾ ਕਿ ਬੜਾ ਚਲਨ ਚੱਲ ਗਿਆ ਅੱਜ ਕੱਲ੍ਹ YouTube ਦੇ ਉੱਤੇ, ਸਾਰੇ ਡਾਕਟਰ ਬਣੇ ਪਏ ਨੇ, ਸਾਰੇ ਵੈਦ ਬਣੇ ਪਏ ਨੇ। ਕੋਈ ਕਹਿੰਦਾ ਵਾ ਸ਼ੂਗਰ ਜਿਹੜੀ ਆ ਉਹ ਦੋਵਾਂ ਦਿਨਾਂ 'ਚ ਖਤਮ ਕਰ ਦਿਆਂਗੇ, ਕੋਈ BP ਦਾ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦੇ ਦਾਅਵੇ ਜਿਹੜੇ ਉਹ ਪੇਸ਼ ਕਰ ਰਹੇ ਨੇ। ਕੋਈ ਬੰਦਾ ਕਹਿ ਰਿਹਾ ਮੁੰਦਰੀ ਪਾ ਲਓ, ਕੋਈ ਕਹਿੰਦਾ ਕੁਛ ਕਰ ਲਓ, ਕੋਈ ਕਹਿੰਦਾ ਗਾਨੀ ਪਾ ਲਓ, ਉਹਦੇ ਨਾਲ ਤੁਹਾਡਾ ਇਹ ਠੀਕ ਹੋ ਜਾਊਗਾ, ਸ਼ੂਗਰ ਠੀਕ ਹੋ ਜਾਊਗੀ। ਕੁਝ ਕੋਈ ਵੀ ਬਿਮਾਰੀ ਦਾ ਨਾਂ ਲੈ ਲਓ, ਐਵੇਂ ਹੀ ਤੁਹਾਨੂੰ ਜਿਹੜੇ ਨੁਸਖੇ ਆ ਉਹ ਘੋਲ ਘੋਲ ਕੇ ਘਰੇਲੂ ਵੀ ਦੱਸੀ ਜਾਣਗੇ। ਹਲਦੀ ਪਾ ਲਓ, ਅਦਰਕ ਪਾ ਲਓ, ਜੋ ਮਨ ਚ ਆਉਂਦਾ ਉਹ ਬਣਾ ਕੇ ਵਿਊ ਲੈਣ ਲਈ ਸਾਰੇ ਹੀ ਵੈਦ ਬਣ ਗਏ, ਜਿਸ ਦਾ ਇੱਕ ਬਹੁਤ ਮਾੜੇ ਨਤੀਜੇ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ। ਸਾਰੇ ਵੈਦ, ਸਾਰੇ ਪ੍ਰਚਾਰ, ਇੱਕ ਸਾਡੇ ਪੰਜਾਬ ਦੇ ਵਿੱਚ ਬੜੀ ਵੱਡੀ ਗੱਲ ਆ ਕਿ ਅਸੀਂ ਫ੍ਰੀ ਚੀਜ਼ ਵੇਖ ਕੇ ਨਾ ਸਾਰੀ ਇੱਕ ਹੋੜ ਪੈਦਾ ਕਰ ਦਿੰਦੇ, ਦੌੜ ਲਾ ਲੈਂਦੇ ਆ ਫ੍ਰੀ ਦੇ ਵਿੱਚ। ਉਹ ਚੱਲ ਜੇ ਫਾਇਦਾ ਨਹੀਂ ਤੇ ਨੁਕਸਾਨ ਵੀ ਨਾ ਹੋਏਗਾ। ਜਿਸ ਦਾ ਨਤੀਜਾ ਤੁਸੀਂ ਦੇਖਿਆ ਕਿ ਸੰਗਰੂਰ ਦੇ ਵਿੱਚ ਸਿਰ ਤੇ ਵਾਲਾਂ ਨੂੰ ਲਾਉਣ ਵਾਲਾ ਤੇਲ ਜੀ, ਤੇਲ ਲਾਓ, ਫ੍ਰੀ ਦੇ ਵਿੱਚ ਕੈਂਪ ਲਗਾਇਆ ਗਿਆ ਤੇ ਤੁਹਾਡੇ ਵਾਲ ਸਿੱਧੇ ਆ ਜਾਣਗੇ। ਉਸ ਦਾ ਨਤੀਜਾ ਕੀ ਹੋਇਆ ਤੁਹਾਡੇ ਸਾਹਮਣੇ, ਤੁਸੀਂ ਖਬਰਾਂ ਸੁਣੀਆਂ ਹੀ ਹੋਣਗੀਆਂ ਕਿ 60 ਤੋਂ 65 ਲੋਕ ਜਿਹੜੇ ਆ ਅੱਖਾਂ ਤੋਂ ਅੰਨ੍ਹੇ ਹੋਣ ਤੱਕ ਆ ਗਏ। ਉਹਦਾ ਰਿਐਕਸ਼ਨ ਹੋ ਗਿਆ, ਉਹਨਾਂ ਦੀ ਅੱਖਾਂ ਦੇ ਉੱਤੇ ਇਨਫੈਕਸ਼ਨ ਆ ਗਿਆ ਔਰ ਸਾਰੇ ਧੜਾ ਧੜ ਧੜਾ ਧੜ ਜਾ ਕੇ ਹਸਪਤਾਲਾਂ ਦੇ ਵਿੱਚ ਦਾਖਲ ਹੋਣੇ ਸ਼ੁਰੂ ਹੋ ਗਏ। ਕਿੱਡਾ ਵੱਡਾ ਇੰਸੀਡੈਂਟ ਸੀ, ਜਿਹਦਾ ਪ੍ਰਸ਼ਾਸਨ ਨੂੰ ਵੀ ਨਹੀਂ ਪਤਾ। ਅੱਜ ਕੱਲ੍ਹ ਜੇ ਕੋਈ ਕੈਂਪ ਲਾਉਂਦੇ ਆ, ਵੈਸੇ ਤੇ ਇੱਕ ਪ੍ਰੋਸੀਜਰ ਇਹ ਹੈ ਕਿ ਜਿਹੜਾ ਕੈਂਪ ਆ ਉਹ ਸੈਂਕਸ਼ਨ ਲੈ ਕੇ ਪ੍ਰਸ਼ਾਸਨ ਤੋਂ ਲਾਇਆ ਜਾਂਦਾ, ਭਾਵੇਂ ਉਹ ਬਲੱਡ ਕੈਂਪ ਆ, ਭਾਵੇਂ ਉਹ ਮੈਡੀਕਲ ਕੈਂਪ ਆ। ਪਰ ਪ੍ਰਸ਼ਾਸਨ ਵੀ ਕਹਿ ਰਿਹਾ ਏ ਇਹਦੇ ਖਬਰ 'ਚ ਕਿ ਸਾਨੂੰ ਪਤਾ ਹੀ ਨਹੀਂ ਸੀ। ਕਿੱਡੀ ਵੱਡੀ ਗੱਲ ਹੋਈ ਹੈ ਕਿ ਉਹ ਬੰਦੇ ਆਪਣੀ ਅੱਖਾਂ ਤੋਂ ਵਾਂਝੇ ਹੋ ਜਾਣੇ ਸੀ, ਨਜ਼ਰ ਤੋਂ ਵਾਂਝੇ ਹੋ ਜਾਣੇ ਸੀ, ਉਹਨਾਂ ਨੂੰ ਲੱਭਣਾ ਨਹੀਂ ਸੀ, ਅੰਧੇਰਾ ਹੋ ਜਾਣਾ ਸੀ ਇੱਕ ਵਾਲ ਸਿਰ ਤੇ ਲਾਉਂਦੇ ਹੋਏ। ਕੋਈ ਕਹਿੰਦਾ ਮੈਂ ਫਲਾਣਾ ਟੂਣਾ ਕਰ ਦੂੰ, ਇਹ ਹੋ ਜੂ, ਕੋਈ ਕਹਿੰਦਾ ਇਹ ਆ। ਸ਼ੁਰੂ ਤੁਸੀਂ ਜਾਂ ਇੱਕ ਵਾਰੀ YouTube ਖੋਲ੍ਹ ਲਓ, ਉਹਦੇ ਵਿੱਚ ਤੁਹਾਨੂੰ 80% ਜਿਹੜੇ ਆ ਉਹ ਡਾਕਟਰ ਬਣੇ ਹੋਏ ਮਿਲਣਗੇ, ਜਿਹੜੇ ਬੜੇ ਬੜੇ ਵੱਡੇ ਵੱਡੇ ਦਾਅਵੇ ਕਰਦੇ ਨੇ, ਇੰਜ ਕਰ ਲਓ, ਉਹਦੇ ਨਾਲ ਸ਼ੂਗਰ ਸਦਾ ਤੋਂ ਚਲੀ ਜਾਏਗੀ। ਦੇਖੋ, ਜਿਹੜੇ ਡਾਕਟਰ ਬੜੇ ਬੜੀਆਂ ਡਿਗਰੀਆਂ ਕਰਦੇ ਨੇ, ਇੰਨਾ ਖਰਚਾ ਕਰਦੇ ਨੇ, 5-5 ਸਾਲ ਪੜ੍ਹਾਈ ਕਰਦੇ ਨੇ, ਫਿਰ ਉਹ ਤਜਰਬਾ ਲੈਂਦੇ ਨੇ, ਐਮਡੀਆਂ ਕਰਦੇ ਨੇ, ਤੇ ਜੇ ਇਹਨਾਂ ਦੀਆਂ ਨਿੱਕੀ ਨਿੱਕੀਆਂ ਨੁਸਖਿਆਂ ਦੇ ਨਾਲ ਹੀ ਸਾਰਾ ਕੁਝ ਠੀਕ ਹੋਣ ਲੱਗ ਜੇ ਤੇ ਫਿਰ ਉਹਨਾਂ ਦੀ ਤੇ ਲੋੜ ਹੀ ਕੋਈ ਨਹੀਂ।
ਉਸ ਤੋਂ ਬਿਨਾਂ ਕੋਈ ਬਾਬੇ ਵੀ ਚੱਲ ਗਏ ਅੱਜ ਕੱਲ੍ਹ, ਮੈਂ ਵੇਖਣ ਡਿਆ YouTube ਦੇ ਉੱਤੇ ਵੀ ਉਹ ਫਲਾਣਾ ਚਮਤਕਾਰ ਕਰਦੇ ਜੀ, ਉੱਥੇ ਫਲਾਣੀ ਬਿਮਾਰੀ ਜਾਂ ਫਲਾਣਾ ਢਿੰਗੜਾ ਠੀਕ ਹੋ ਜਾਂਦਾ। ਉਹ ਤੇ ਇੱਕ ਆਸਥਾ ਦਾ, ਉਹ ਤੇ ਤੁਸੀਂ ਆਪਣੇ ਘਰ 'ਚ ਵੀ ਪਰਮਾਤਮਾ ਦਾ ਨਾਂ ਲੈ ਸਕਦੇ ਜੋ, ਕਰਨ ਕਰਾਉਣ ਵਾਲਾ ਸਭ ਕੁਝ ਉਹੀ ਆ। ਲੇਕਿਨ ਬਹੁਤ ਹੀ ਜਿੱਥੇ ਫਾਇਦਾ, ਜਿੱਥੇ ਮੈਂ ਇਹ ਨਹੀਂ ਕਹਿੰਦਾ ਕਿ YouTube ਦਾ ਨੁਕਸਾਨ ਵੀ ਆ, YouTube ਦਾ ਫਾਇਦਾ ਵੀ ਆ। ਕਿਸੇ ਚੀਜ਼ ਦੇ ਬਾਰੇ ਅਸੀਂ ਸਰਚ ਕਰਨੀ ਹੈ ਤੇ ਸਾਨੂੰ ਬਹੁਤ ਸਾਰਾ ਗਿਆਨ ਮਿਲਦਾ। ਔਰ YouTube ਨੂੰ ਵੀ ਚਾਹੀਦਾ, ਮੇਰੀ ਬੇਨਤੀ ਆ ਕਿ ਜਿਹੜੇ ਇਹੋ ਜਿਹੇ ਦਾਅਵੇ ਕਰਦੇ ਆ, ਉਹਨਾਂ ਕੋਲ ਕੋਈ ਨਾ ਕੋਈ ਸਰਟੀਫਿਕੇਟ, ਜਦੋਂ ਅਪਲੋਡ ਕਰਦੇ ਆ ਪੋਸਟ, ਤੇ ਉਹਨਾਂ ਦਾ ਕੋਈ ਨਾ ਕੋਈ ਜ਼ਿੰਮੇਵਾਰੀ ਜ਼ਰੂਰ ਚੁੱਕੇ, ਕਿਉਂਕਿ ਦੇਖੋ ਦੇਖੀ ਦੁਨੀਆ, ਝੱਟ ਹੀ ਇੱਕ ਐਡ ਪਾ ਦਿਓ ਤੇ ਝੱਟ ਹੀ ਉੱਧਰ ਨੂੰ ਸਾਰਾ ਇਕੱਠਾ ਹੋ ਜਾਂਦੇ ਆ। ਜੇ ਕਹਿ ਦਿਓ ਕਿ ਆਹ ਪਾਣੀ ਪੀਣ ਨਾਲ ਇੰਨੀਆਂ ਬਿਮਾਰੀਆਂ, ਤੇ ਲੋਕੀ ਲਾਈਨ ਪਾਣੀ ਦੀ ਲਾ ਦਿੰਦੇ ਆ, ਲਾਈਨ ਜਾਣ ਦੀਆਂ ਕੈਨੀਆਂ ਭਰ ਭਰ ਕੇ। ਇਸ ਕਰਕੇ ਪੜ੍ਹੇ ਲਿਖੇ ਲੋਕ ਆ ਪੰਜਾਬ ਦੇ। ਮੈਂ ਤਕਰੀਬਨ ਤਕਰੀਬਨ ਬਾਹਰਲੇ ਮੁਲਕਾਂ ਤੋਂ ਇਲਾਵਾ ਇੰਡੀਆ ਦੇ ਵਿੱਚ ਵੀ ਸਾਰੀਆਂ ਸਟੇਟਾਂ 'ਚ ਘੁੰਮਿਆ, ਜਿਸ ਤੋਂ ਮੈਂ ਰਿਜ਼ਲਟ ਕੱਢਿਆ ਕਿ ਸਾਡੇ ਲੋਕ ਬਹੁਤ ਵਧੀਆ ਪੜ੍ਹੇ ਲਿਖੇ ਲੋਕ, ਸੂਝਵਾਨ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਲਾਈ ਲੱਗ ਜ਼ਿਆਦਾ ਨੇ ਔਰ ਲਾਈ ਲੱਗ ਦੇ ਕਰਕੇ ਨੁਕਸਾਨ ਵੀ ਹੁੰਦਾ। ਸੋ ਮੈਂ ਤੁਹਾਡੇ ਅੱਗੇ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸਣਾ, ਇਹੋ ਜਿਹੇ ਲੋਕਾਂ ਤੋਂ ਤੁਸੀਂ ਗੁਰੇਜ਼ ਕਰਨਾ। ਐਵੇਂ ਹੀ ਨਹੀਂ ਦੇਖੋ ਦੇਖੀ ਦੇਖੀ ਮਤਲਬ YouTube ਤੇ ਕੁਛ ਆ ਜਾਂਦਾ ਤੇ ਤੁਸੀਂ ਧੜਾ ਧੜ ਇਹਨਾਂ ਦੇ ਮਗਰ ਲੱਗ ਜਾਣਾ ਕਿ ਵਾਲ ਆ ਜਾਣੇ, ਸ਼ੂਗਰ ਠੀਕ ਹੋਈ ਨਹੀਂ। ਤੁਸੀਂ ਆਪਣੀ ਸਿਹਤ ਦਾ ਨੁਕਸਾਨ ਕਰ ਸਕਦੇ ਹੋ। ਸੋਚ ਸਮਝ ਕੇ ਫੈਸਲਾ ਲਿਆ ਕਰੋ। ਕਾਫੀ ਲੋਕਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਚਲੀ ਜਾਣੀ ਸੀ, ਉਹਨਾਂ ਦਾ ਇਲਾਜ ਚੱਲ ਰਿਹਾ, ਹੋ ਸਕਦਾ ਕਈਆਂ ਦੀ ਚਲੀ ਵੀ ਜਾਵੇ। ਉੱਤੇ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈ, ਜਿਨ੍ਹਾਂ ਨੇ ਕੈਂਪ ਲਾਇਆ ਸੀ। ਹੋਰ ਵੀ ਜਿਹੜੇ ਕੈਂਪ ਲੱਗਦੇ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾਏ। ਜਦ ਤੱਕ ਤੁਹਾਡੀ ਇੱਕ ਸੈਂਕਸ਼ਨ ਲੈ ਕੇ ਪ੍ਰਸ਼ਾਸਨ ਦੇ ਜਾਂ ਪੂਰੇ ਸਰਟੀਫਿਕੇਟ ਦੇ ਕੇ ਨਿਯਮ ਦੇ ਤਹਿਤ ਕੈਂਪ ਨਹੀਂ ਲੱਗਦੇ, ਉਹਨਾਂ ਤੱਕ ਕੈਂਪ ਲਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ। ਇਹ ਚਰਚਾ ਸੀ ਤੁਹਾਨੂੰ ਥੋੜ੍ਹੀ ਜਿਹੀ ਸੁਚੇਤ ਕਰਨ ਦੀ ਕਿ ਇਹੋ ਜਿਹੇ ਵੈਦਾਂ ਤੋਂ ਤੁਸੀਂ ਬਚੋ ਤੇ ਇਹ ਅਫਵਾਹਾਂ ਤੋਂ ਤੁਸੀਂ ਬਚੋ। ਫਿਰ ਇੱਕ ਨਵੀਂ ਚਰਚਾ ਤੇ ਲੈ ਕੇ ਤੁਹਾਡੀ ਕਚਹਿਰੀ 'ਚ ਫਿਰ ਹਾਜ਼ਰ ਹੋਵਾਂਗੇ। ਮੇਰੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਕਮੈਂਟ ਬਾਕਸ 'ਚ ਲਿਖਣਾ। ਫਿਰ ਮਿਲਦੇ ਹਾਂ ਕਿਸੇ ਨਵੀਂ ਚਰਚਾ ਦੇ ਉੱਤੇ। ਤਦ ਤੱਕ ਇਜਾਜ਼ਤ ਦਿਓ ਆਪਣੇ ਵੀਰ ਨੂੰ, ਇੰਜੀਨੀਅਰ JP Singh ਨੂੰ। ਫਿਰ ਮਿਲਦੇ ਹਾਂ ਚੈਨਲ JP BOLDA ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।